Halwara Fiat Club.
ਕਹਿੰਦੇ ਅੱਜ ਨਵਾਂ ਡਰਾਈਵਰ ਲਿਆਂਦਾ ਮੁਕਾਬਲੇ 'ਚ। ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ? ਮੈਂ ਆਸ ਕਰਦਾ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਮਿੱਤਰੋ ਆਪਾਂ ਵੀ ਪੂਰੇ ਘੈਂਟ ਆ। ਤੇ ਅੱਜ ਚੱਲੇ ਆਪਾਂ ਪਟਿਆਲੇ ਦੇ ਲਾਗੇ ਪਿੰਡ ਤਰਖੇੜੀ ਕਲਾਂ, ਉੱਥੇ ਹੈਗਾ ਟਰਾਲੀ ਖਿੱਚ ਮੁਕਾਬਲਾ। ਤੇ ਆਜੋ ਆਪਾਂ ਚੱਲਦੇ ਆਂ। ਬਾਕੀ ਸਾਰੇ ਬਾਈ ਆਪਣੇ ਪਹਿਲਾਂ ਸਵੇਰ ਦੇ ਗਏ, ਆਪਾਂ ਨੂੰ ਕੋਈ ਕੰਮ ਸੀਗਾ। ਤੇ ਬਾਕੀ ਥੋੜਾ ਜਿਹਾ ਕੀੜਾ ਉਹ ਘਰੇ ਟਿਕਣ ਨਹੀਂ ਦਿੰਦਾ ਤੇ ਮੇਲਾ ਦੇਖਣ ਜਾਣਾ ਹੀ ਜਾਣਾ ਸੀਗਾ।
ਉੱਤੋਂ ਸੰਡੇ।
ਉੱਤੋਂ ਸੰਡੇ ਸੀਗਾ ਤੇ ਜੈਜੀ ਬਾਈ ਉਹਨੇ ਵੀ ਵਿਹਲੇ ਸੀ ਅੱਜ ਨਾਲ ਆ ਸਾਡੇ। ਤੇ ਚਲੋ ਆਜੋ ਚੱਲਦੇ ਆਂ, ਦਿਖਾਉਣੇ ਆ ਮੇਲਾ ਤੁਹਾਨੂੰ। ਟਰੈਕਟਰ ਚੱਲਦੇ ਆ, ਮੇਰੇ ਹਿਸਾਬ ਨਾਲ ਬਾਰਾਂ ਕੁ ਐਂਟਰ ਹੋਏ ਆ ਸ਼ਾਇਦ, ਤਿੰਨ ਸਿਲੰਡਰ ਬਾਰਾਂ ਐਂਟਰ ਹੋਏ ਹੋਣਗੇ, ਚਾਰ ਸਿਲੰਡਰ ਵੱਧ ਵੀ ਹੋ ਸਕਦੇ ਆ। ਤੇ ਆਜੋ ਚੱਲਦੇ ਆ, ਦਿਖਾਉਣੇ ਆ ਤੁਹਾਨੂੰ ਮੇਲਾ ਚੱਲ ਕੇ। ਲਓ ਜੀ, ਕਹਿੰਦੇ ਕੁਸ਼ਤੀ ਦੰਗਲ ਚੱਲੀ ਜਾਂਦੇ ਆ।
ਸਿੰਘ ਜੀ ਠੋਲੂ, ਆਓ ਜੀ, ਬੇਨਤੀ ਆ, ਕੁਰਸੀ ਨਾਲ ਸ਼ੁਰੂ ਕਰਵਾਉਣਗੇ ਤੇ ਕਾਕਾ ਬਾਈ ਆਓ ਜੀ।
ਉਹ ਬੈਠਾ ਗਾੜਾ।
ਆਜੋ ਚੱਕ ਦੇ ਵੀਰੇ।
ਲਓ ਜੀ, ਕਹਿੰਦੇ ਟਰੈਕ 'ਚ ਆ ਗਿਆ ਪੰਜਾਹ ਪੰਜਾਹ।
ਜਿੰਨੇ ਵੀ ਐਨ ਆਰ I ਭਰਾ ਬਾਹਰ ਤੋਂ ਇਲਾਜ ਰਹੇ ਹੋ, ਕਹਿੰਦੇ ਵੀ ਜਿੰਨਾ ਵੀ ਪੈਸਾ ਲੱਗੂ ਅਗਲੀ ਵਾਰ ਅਸੀਂ ਤਬਲੇ ਵੀ ਕਹਿੰਦੇ ਦਿਲ ਖੋਲ ਕੇ ਇਸ ਖੇਡਾਂ ਨੂੰ ਡੋਨੇਸ਼ਨ ਦਵਾਂਗੇ ਮੇਰੇ ਵੀਰੋ।
ਜੇ ਨਾ ਜਿੱਤ ਗਿਆ? ਅੱਛਾ, ਬਸ ਠੀਕ ਆ। ਕਹਿੰਦੇ ਅੱਜ ਨਵਾਂ ਡਰਾਈਵਰ ਲਿਆਂਦਾ ਮੁਕਾਬਲੇ 'ਚ। ਅੱਜ ਨਵਾਂ ਡਰਾਈਵਰ ਲਿਆਂਦਾ।
ਅਗਲਾ ਟਰੈਕਟਰ ਕਿਹੜਾ ਵੀਰੇ? ਆ ਜਾਓ, ਆਓ ਜੀ, ਪਾਓ।
ਲਓ ਜੀ, ਟਰਾਲੀ ਪਾਉਣ ਲੱਗੇ ਆ ਟਰੈਕਟਰ ਮਗਰ।
ਅੱਗੇ ਮੈਚ ਦੇਖੋ ਜੀ, ਉਹਦੇ ਲਾਗੇ ਕਰਕੇ ਫਿਰੋਜ਼ਪੁਰ ਪਿੰਡ ਆ ਮੋਹਾਲੀ ਜ਼ਿਲ੍ਹੇ ਦਾ। ਹਾਂਜੀ, ਰੈਡੀ ਹੋ? Halwara Fiat Club. Halwara Fiat Club ਕਹਿੰਦੇ ਹਲਵਾਰੇ ਵਾਲੇ ਭੁੱਕੀ ਦਾ ਟੰਗਿਆ ਹੋਇਆ ਪੱਠਾ। ਓਏ ਸੰਦਰੀ ਦੀ ਲਿਖਾਈ।
ਫਿਰਦਾ ਭੁੱਪੀ ਹਲਵਾਰਾ ਉਸਤਾਦ।
ਉਹ ਚਲੋ ਝੋਟਿਆ, ਨਿਕਲ ਇੱਥੋਂ।
ਹਲਵਾਰੇ ਵਾਲਾ ਭੁੱਪੀ ਕਹਿੰਦੇ, ਉਹ ਕਹਿੰਦੇ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਮੇਰੇ ਮਿੱਤਰੋ। ਬੱਤੀ ਮੋਟਰਸਾਈਕਲ ਜਿੱਤਣ ਵਾਲਾ, ਟਰੈਕਟਰ ਤਵੀਆਂ ਦੇ ਹਥਿਆਰ ਦੇ ਵਿੱਚ ਕਹਿੰਦੇ ਵੱਡਾ ਨਾਮਣਾ ਖੱਟਿਆ ਹੋਇਆ ਓਏ ਗੱਭਰੂ ਦਾ। ਓਏ ਉਹਦਾ ਚੇਲਾ ਕਹਿੰਦੇ ਆ ਜੱਗੀ ਆ ਰਿਹਾ, ਜੌਂਡੀਅਰ ਲੈ ਕੇ ਜੱਗੀ ਆ ਰਿਹਾ ਮੇਰੇ ਮਿੱਤਰੋ। ਜਿੱਥੋਂ ਜਿੱਥੋਂ ਦੀ ਲੰਘਦਾ ਓਏ ਤਾੜੀ ਤੂੜੀ ਕਲੀ ਪਾ ਦੇ ਓਏ, ਕਲੀ ਪਾ ਮੁੰਡਾ, ਕਲੀ ਪਾ, ਛੱਲੀ ਵਾਲਾ ਵੀ ਜਲਦੀ ਕਲੀ ਪਾ ਦੇ। ਉਹ ਦੇਖੋ ਦੇਖੋ ਦੇਖੋ, ਕਮਾਲ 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 ਖੇਡ ਦੇ ਮੈਦਾਨ ਦੇ ਵਿੱਚ ਗੱਲਾਂ ਵੱਖਰੀਆਂ ਐਨ ਇੱਥੇ ਕੁ ਜਾ ਕੇ ਕਹਿੰਦੇ ਕੱਲੀ ਹੋਰ ਮੰਗਾ ਲਓ ਜੇ ਹੈਗੀ ਆ ਥੋੜੀ ਬਹੁਤੀ। ਗੱਲਾਂ ਵੱਖਰੀਆਂ ਅੱਜ ਛੱਡਾਂ ਤੇ ਕਹਾਣੀ ਕੁਝ ਵੀ ਹੋ ਸਕਦੀ ਆ, ਕਹਾਣੀ ਕੁਝ ਵੀ ਹੋ ਸਕਦੀ ਆ।
ਉਹ ਛੱਡ।
ਲਾਈਟ ਵਾਲਾ ਵੀ ਲਾਈਟ ਮਾਰੀ ਇੱਥੇ ਇੱਥੇ ਜਾ ਕੇ ਟਾਈਮ ਖਰਾਬ ਕਰ ਗਿਆ ਓਏ ਗੱਭਰੂਆ। ਏ ਆ ਗਿਆ ਏ ਆਪਾਂ ਬਈ ਜੇ ਮੈਚ ਵਧੀਆ ਲੱਗੇ ਇੱਕ ਵਾਰੀ ਤਾੜੀ ਤੇ ਕਿਲਕਾਰੀ ਮਾਰ ਦਿਓ। ਮੈਚ 'ਚ ਭਾਵੇਂ ਆਵੇ ਨਾ ਆਵੇ, ਪਰ ਮੈਚ ਦੇ ਵਿੱਚ ਜੋਸ਼ ਭਰਤਾ ਟਰੈਕਟਰ ਨੇ। ਜੇ ਉਹ ਦੋ ਜਗ੍ਹਾ ਦੇ ਉੱਤੇ ਟਾਈਮ ਬਰਬਾਦ ਨਾ ਕਰਦਾ ਤਾਂ ਕਹਾਣੀ ਕੁਝ ਹੋਰ ਹੋਣੀ ਸੀ। ਇਹਦਾ ਟਾਈਮ ਆ ਇੱਕ ਮਿੰਟ ਅਠਾਰਾਂ ਸੈਕਿੰਡ ਬਾਈ ਮਾਈਕਰੋ ਮੇਰੇ ਦਾ ਨਾਮ ਸਾਡੇ
ਲਓ ਜੀ, ਤੀਜਾ ਨਾਮ ਸੀਗਾ ਆਪਣੇ ਟਰੈਕਟਰ ਦਾ।
ਭੁੱਪੀ ਹਲਵਾਰਾ ਨੂੰ ਕਹਿੰਦੇ ਉਸਤਾਦ ਮੰਨਦਾ ਮੁੰਡਾ, ਗਰੇਵਾਲ ਹੋਣੀ ਢੈਪੀ ਵਾਲੇ ਤੇ ਨਾਲੇ ਇਹਨਾਂ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਹਲਵਾਰਾ ਫੀਲਡ ਦੇ ਪ੍ਰਦੀਪ ਅੰਕਲ ਜੀ, ਭੁੱਪੀ ਹਲਵਾਰਾ ਜੀ, ਸੁੱਖ ਧਾਲੀਵਾਲ ਤੇ ਵਰਿੰਦਰ ਪੰਜ ਧਾਲੀਵਾਲ, ਸਾਰੀ ਟੀਮ ਦਾ ਧੰਨਵਾਦ ਆ।
ਵਧਾਈਆਂ ਜੀ, ਵਧਾਈਆਂ।
ਭੁੱਪੇ ਹੋਣੇ ਨਾਲ ਇੰਦੂ ਧੂੜਕੋਟੀਆ, ਨਾਲ ਕਹਿੰਦੇ ਕਹਿੰਦੇ ਕੈਨੇਡਾ ਵਾਲੇ ਸਾਡੇ ਨਿਊਜ਼ੀਲੈਂਡ ਵਾਲੇ ਹੈਰੀ ਹੋਣੀ, ਹਰਮਨ ਹੋਣੀ, ਇਹ ਸਾਰੇ ਵੀਰਾਂ ਦਾ ਧੰਨਵਾਦ ਆ ਜੋ ਕਹਿੰਦੇ ਵੱਡਾ ਮਾਣ ਕਰਦੇ ਨੇ ਹਲਵਾਰਾ ਫੀਲਡ ਕਲੱਬ ਤੇ। ਤਿੰਨੇ ਭਰਾਵਾਂ ਨੂੰ ਵੱਡੀ ਮੁਬਾਰਕਬਾਦ ਹੈ ਜੀ।
ਦਿਖਾਈ ਪੁੱਤ।
ਲਾਡੀ ਲਟਾ ਜੀ, ਉਹ ਵੀ ਆਪਣਾ ਸਨਮਾਨ ਲੈਣਾ।
ਕੀ ਹੋ ਗਿਆ? ਡਰ ਗਿਆ।
ਕਰਦਾ ਗਿਆ ਪੁੱਤ ਜਾ।